ਵਿਸ਼ਵ ਪੱਧਰ ਇਤਿਹਾਸਕ ਦਰਬਾਰ ਡੇਰਾ ਝੰਡੀ ਪੀਰ, ਜੋ ਇੱਕ ਵਿਸ਼ਵ ਪੱਧਰ ਤੱਕ ਜਾਣਿਆ ਜਾਂਦਾ, ਉਸਦੇ ਸਤਲੁਜ ਦਰਿਆ ਦੇ ਲਾਗੇ ਇੱਕ ਝੰਡੀ ਪੀਰ ਦਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ, ਜੋ ਇੱਕ ਦਿੱਖ ਦੇਖਣ ਦੇ ਵਿੱਚ ਪ੍ਰਾਈਵੇਟ ਸਕੂਲ ਮਾਡਲ ਦੀ ਬਿਲਡਿੰਗ ਦਾ ਭੁਲੇਖਾ ਪਾਉਂਦਾ ਹੈ, ਜਿਸ ਦੇ ਮੁੱਖ ਅਧਿਆਪਕ ਜਗਜੀਤ ਸਿੰਘ ਰੰਧਾਵਾ ਦੱਸਿਆ ਕਿ ਉਹਨਾਂ ਨੇ ਇਸ ਸਕੂਲ ਦੀ ਬਿਲਡਿੰਗ ਗ੍ਰਾਮ ਪੰਚਾਇਤ, ਐਨ ਆਰ I ਸਮੂਹ ਨਗਰ ਨਿਵਾਸੀਆਂ ਸਹਿਯੋਗ ਨਾਲ ਬਣਾਈ ਹੈ। ਮੇਰੇ ਸਕੂਲ ਦੇ ਬੱਚੇ ਖੇਡਾਂ ਦੇ ਖੇਤਰ ਦੇ ਵਿੱਚ ਬੜੀਆਂ ਬੜੀਆਂ ਮੱਲਾਂ ਮਾਰ ਕੇ ਇਸ ਨਿਮਾਣੇ ਜਿਹੇ ਪਿੰਡ ਦਾ ਸਕੂਲ ਦਾ ਨਾਂ ਰੋਸ਼ਨ ਪੂਰੇ ਪੰਜਾਬ ਅਤੇ ਜ਼ਿਲ੍ਹੇ ਦੇ ਵਿੱਚ ਕਰ ਚੁੱਕੇ ਹਨ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ Doaba news 24 shan ਲਈ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ, ਝੰਡੀ ਪੀਰ ਦਰਬਾਰ ਤੋਂ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜਗਜੀਤ ਸਿੰਘ, ਮੈਂ ਗੌਰਮੈਂਟ ਪ੍ਰਾਇਮਰੀ ਸਮਾਰਟ ਸਕੂਲ ਝੰਡੀਪੀਰ ਕਡਿਆਣਾ ਵਿਖੇ ਆਪਣੀ ਸੇਵਾ ਨਿਭਾ ਰਿਹਾ ਹਾਂ। ਜਦੋਂ ਮੈਂ ਸਰ ਇਸ ਸਕੂਲ ਦੇ ਵਿੱਚ ਆਇਆ ਤਾਂ ਇਸ ਸਕੂਲ ਦੇ ਵਿੱਚ ਚੋ ਕੁੱਲ ਟੋਟਲ ਚੌਦਾਂ ਬੱਚੇ ਪੜ੍ਹ ਸਨ ਦਾਖਲ, ਔਰ ਅਸੀਂ ਡੋਰ ਟੂ ਡੋਰ ਮਤਲਬ ਗਏ, ਪੇਰੈਂਟਸ ਤੱਕ ਰਾਬਤਾ ਕਾਇਮ ਕੀਤਾ, ਇੱਥੋਂ ਤੱਕ ਕਿ ਅਸੀਂ ਝੁੱਗੀ ਝੌਂਪੜੀਆਂ ਦੇ ਬੱਚਿਆਂ ਤੱਕ ਵੀ ਅਸੀਂ ਰਾਬਤਾ ਕਾਇਮ ਕੀਤਾ, ਜਿਸ ਦੀ ਬਦੌਲਤ ਅੱਜ ਇਹ ਹੋਇਆ ਕਿ ਸਾਡਾ ਸਕੂਲ ਦੇ ਵਿੱਚ ਅੱਜ ਮਤਲਬ ਤਰੀਕ ਤੱਕ ਨੱਬੇ ਬੱਚੇ ਟੋਟਲ ਸਕੂਲ ਵਿੱਚ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਪੜ੍ਹ ਰਹੇ ਹਨ। ਔਰ ਮੇਰੇ ਸਕੂਲ ਜਿੱਥੇ ਜਿੱਥੇ ਪੜ੍ਹਾਈ ਦੇ ਵਿੱਚ ਵੱਖ ਵੱਖ ਮੁਕਾਬਲਿਆਂ ਦੇ ਵਿੱਚ ਵੀ ਮਤਲਬ ਮੁਕਾਬਲਿਆਂ ਵਿੱਚ ਵੀ ਮ ਪੁਜ਼ੀਸ਼ਨਾਂ ਹਾਸਲ ਕੀਤੀਆਂ, ਉਸੇ ਤਰ੍ਹਾਂ ਮੇਰੇ ਸਕੂਲ ਦੁਆਰਾ, ਮੇਰੇ ਬੱਚਿਆਂ ਦੁਆਰਾ ਖੇਡਾਂ ਦੇ ਵਿੱਚ ਵੀ ਕਾਫੀ ਮਤਲਬ ਪ੍ਰਾਪਤੀਆਂ ਕੀਤੀਆਂ ਅਤੇ ਬਲੋਕ ਪੱਧਰ 'ਤੇ ਔਰ ਤਹਿਸੀਲ ਔਰ ਜ਼ਿਲ੍ਹਾ ਪੱਧਰ ਤੱਕ ਮੇਰੇ ਬੱਚੇ ਖੇਡਾਂ ਵਿੱਚ ਪਹੁੰਚ ਚੁੱਕੇ ਆ। ਔਰ ਮੈਨੂੰ ਇੱਥੇ ਕੰਮ ਕਰਕੇ ਬੜਾ ਆਨੰਦ ਆਉਂਦਾ, ਬੜੀ ਖੁਸ਼ੀ ਮਿਲਦੀ ਆ, ਕਿਉਂਕਿ ਮੈਨੂੰ ਇਹ ਸਕੂਲ ਮੈਨੂੰ ਆਪਣੇ ਘਰ ਵਰਗਾ ਲੱਗਦਾ ਔਰ ਇੱਥੋਂ ਦਾ ਇਨਵਾਇਰਮੈਂਟ ਬਹੁਤ ਟੋਪ ਦਾ। ਔਰ ਇਸ ਕਰਕੇ ਮੈਂ ਪੇਰੈਂਟਸ ਨੂੰ ਵੀ ਵਾਰ-ਵਾਰ ਕਹੀਦਾ ਕਿ ਮਤਲਬ ਪ੍ਰਾਈਵੇਟ ਸਕੂਲਾਂ ਦੇ ਮਤਲਬ ਜਾਲ ਵਿੱਚ ਨਾ ਫਸੋ, ਉਹਨਾਂ ਛੋਟੀ ਛੋਟੀਆਂ ਦੁਕਾਨਾਂ 'ਚ ਨਾ ਜਾਓ, ਬੱਚਿਆਂ ਦੀ ਐਡਮਿਸ਼ਨ ਕਰਾਓ, ਤੁਸੀਂ ਆਪਣੇ ਬੱਚੇ ਗੌਰਮੈਂਟ ਪ੍ਰਾਇਮਰੀ ਸਕੂਲਾਂ ਵਿੱਚ ਪੜ੍ਹਾਓ। ਅਤੇ ਅੱਜ ਦੀ ਤਰੀਕ ਵਿੱਚ ਗੌਰਮੈਂਟ ਪ੍ਰਾਇਮਰੀ ਸਕੂਲ ਬਹੁਤ ਵਧੀਆ ਬਣ ਚੁੱਕੇ ਆ ਔਰ ਇੱਕ ਇੱਕ ਅਸੀਂ ਮਤਲਬ ਵਧੀਆ ਐਜੂਕੇਸ਼ਨ ਦਾ ਸਾਰੇ ਪੇਰੈਂਟਸ ਨਾਲ ਅਤੇ ਪਿੰਡ ਵਾਸੀਆਂ ਨਾਲ ਵਾਅਦਾ ਕਰਦੇ ਹਾਂ। Thanks sir.
ਜਿੱਦਾਂ ਸਾਰੇ ਦੇਖਦੇ ਹਾਂ, ਪਾਰਕ ਬਣਿਆ, ਬਹੁਤ ਵਧੀਆ ਸਿਨਰੀਆਂ ਤੁਸੀਂ ਬਣਾਈਆਂ ਹੋਈਆਂ, ਇਹ ਕਿਹਦੀ ਤੋਂ ਦੇਣੇ ਤੁਹਾਨੂੰ?
ਸਾਰੇ ਵੈਸੇ ਤਾਂ ਮਨੁੱਖ ਨੂੰ ਕੁਦਰਤ ਨਾਲ ਜੁੜਿਆ ਰਹਿਣਾ ਚਾਹੀਦਾ। ਕੁਦਰਤ ਬਹੁਤ, ਕੁਦਰਤ ਵਾਤਾਵਰਨ ਵਿੱਚ ਹੀ ਆ। ਜੇ ਆਪਣਾ ਆਲਾ ਦੁਆਲਾ ਵਾਤਾਵਰਨ ਵਧੀਆ ਤਾਂ ਮਤਲਬ ਉਹ ਸਭ ਕੁਛ ਵਧੀਆ ਲੱਗਦਾ। ਬੱਚੇ ਆਉਂਦੇ, ਫੁੱਲਾਂ ਨੂੰ ਦੇਖਦੇ ਆ, ਗਾਰਡਨ ਗਾਰਡਨ ਦੇ ਵਿੱਚ ਵੀ ਮਤਲਬ ਵੱਖ ਵੱਖ ਤਰ੍ਹਾਂ ਦੇ ਬੂਟਿਆਂ ਨੂੰ ਦੇਖਦੇ ਆ ਤਾਂ ਉਹਨਾਂ ਦਾ ਬੜਾ ਮਨ ਖੁਸ਼ ਹੁੰਦਾ। ਬੜੇ ਚਾਈਂ ਚਾਈਂ ਸਕੂਲ ਆਉਂਦੇ ਆ। ਮੈਂ ਦੇਖਦਾ ਸਵੇਰੇ ਮੇਰੇ ਬੱਚੇ ਤਕਰੀਬਨ ਸਵਾ ਸੱਤ ਵਜੇ, ਸੱਤ ਵੀਹ 'ਤੇ ਸਕੂਲ ਆਉਣੇ ਸ਼ੁਰੂ ਹੋ ਜਾਂਦੇ ਆ। ਉਹਨਾਂ ਨੂੰ ਸਕੂਲ ਨਾਲ ਇੰਨਾ ਪਿਆਰ ਆ। ਫਿਰ ਜਾਣ ਲੱਗੇ ਵੀ ਮੈਨੂੰ ਕਹਿਣਾ ਪੈਂਦਾ, ਬੱਚਿਓ, ਮਤਲਬ ਤੁਸੀਂ ਹੁਣ ਜਾਣਾ ਵਾ, ਕਿਉਂਕਿ ਉਹ ਬੜਾ ਉਹ ਲੋਨ ਦੇ ਵਿੱਚ ਖੇਡ ਕੇ, ਮਤਲਬ ਵੱਖ ਵੱਖ ਗੇਮਸ ਬਾਰੇ ਵੀ ਪ੍ਰੈਕਟਿਸ ਕਰਕੇ ਔਰ ਬੂਟਿਆਂ ਨੂੰ ਦੇਖ ਕੇ ਬੜਾ ਉਹਨਾਂ ਦਾ ਮਨ ਖੁਸ਼ ਹੁੰਦਾ, ਕਿਉਂਕਿ ਆਪਾਂ ਇਨਵਾਇਰਮੈਂਟ ਨਾਲ ਜੋੜ ਕੇ ਬੱਚਿਆਂ ਨੂੰ ਵਧੀਆ ਮਤਲਬ ਇਨਵਾਇਰਮੈਂਟ ਦੇਖ ਕੇ ਕਿ ਬੱਚੇ ਸਵੱਛ ਹਵਾ ਦੇ ਵਿੱਚ, ਅੱਜ ਦੇ ਸਮੇਂ ਦੀ ਜ਼ਰੂਰਤ ਹੈ ਸਰ, ਜਿਵੇਂ ਕਿ ਪਾਣੀ ਵੀ ਸਵੱਛ ਹੋਣਾ ਚਾਹੀਦਾ, ਹਵਾ ਵੀ ਸਵੱਛ ਹੋਣੀ ਚਾਹੀਦੀ ਆ ਅਤੇ ਸਾਡਾ ਜਿਹੜਾ ਵਾਤਾਵਰਨ ਆ ਉਹ ਸਵੱਛ ਹੋਵੇਗਾ ਤਾਂ ਬੱਚੇ ਵਧੀਆ ਸਾਹ ਲੈ ਸਕਣਗੇ ਔਰ ਬੱਚੇ ਵਧੀਆ ਮਤਲਬ ਉਹਨਾਂ ਨੂੰ ਇਨਵਾਇਰਮੈਂਟ ਮਿਲੇਗਾ ਅਤੇ ਬੱਚੇ ਵਧੀਆ ਐਜੂਕੇਸ਼ਨ ਪ੍ਰਾਪਤ ਕਰ ਸਕਣਗੇ।
ਸਾਨੂੰ ਤਾਂ ਇਹ ਪਤਾ ਲੱਗਾ ਤੁਹਾਡੇ ਬੱਚੇ ਗੋਲਡ ਮੈਡਲ ਵੀ ਬਰੋ ਜਿੱਤ ਕੇ, ਬਰੋਂਜ ਮੈਡਲ ਵੀ ਜਿੱਤ ਕੇ ਲੈ ਕੇ ਆਏ ਹੋ।
ਹਾਂਜੀ ਹਾਂਜੀ, ਮੇਰੇ ਬੱਚੇ ਇੱਕ ਵਾਰ ਬੱਚੇ ਮੇਰੇ ਡਿਸਟ੍ਰਿਕਟ ਲੈਵਲ 'ਤੇ ਪਹੁੰਚ ਚੁੱਕੇ। ਪਿਛਲੇ ਸਾਲ ਵੀ ਮੇਰਾ ਬੱਚਾ ਸੁਸ਼ਾਂਤ ਰਿਆਰ ਡਿਸਟ੍ਰਿਕਟ ਲੈਵਲ 'ਤੇ ਦੌੜਾਂ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਉਸਨੇ। ਇਸ ਤਰ੍ਹਾਂ ਮਤਲਬ ਬੱਚੇ ਮੇਰੇ ਖੇਡਾਂ ਦੇ ਵਿੱਚ ਕਾਫੀ ਪ੍ਰਾਪਤੀਆਂ ਉਹਨਾਂ ਦੀਆਂ, ਸਵੀਮਿੰਗ ਵਿੱਚ ਵੀ ਮੇਰੇ ਬੱਚੇ ਆਏ ਔਰ ਹਰ ਇੱਕ ਤਰ੍ਹਾਂ ਦੇ ਬੱਚੇ ਮੇਰੇ ਮਤਲਬ ਬੱਚੇ ਦੇ ਟੈਲੈਂਟ ਆ। ਬੱਚੇ ਦਰਿਆ ਦੇ ਕਿਨਾਰੇ ਵਸਿਆ ਪਿੰਡ ਹੈ, ਇੱਕ ਛੋਟਾ ਜਿਹਾ ਪਿੰਡ ਆ, ਬਿਲਕੁਲ ਨਿੱਕਾ ਜਿਹਾ ਲੱਗੀ ਸਾਹਿਬ। ਔਰ ਬੜਾ ਮੈਨੂੰ ਆਪਣੇ ਸਕੂਲ 'ਤੇ ਵੀ ਮਾਣ ਆ, ਬੱਚਿਆਂ 'ਤੇ ਵੀ ਮਾਣ ਆ ਅਤੇ ਪਿੰਡ ਵਾਸੀਆਂ 'ਤੇ ਵੀ ਮਾਣ ਆ, ਜਿਹੜੇ ਮੈਨੂੰ ਵੱਖ ਵੱਖ ਸਮੇਂ 'ਤੇ ਸਹਿਯੋਗ ਦਿੰਦੇ। ਉਹਨਾਂ ਦੇ ਸਦਕੇ ਮੇਰੇ ਬੱਚੇ ਵੀ ਪੋਜੀਸ਼ਨ ਹਾਸਲ ਕਰ ਰਹੇ ਆ।
ਤੁਹਾਡੇ ਬਲਾਕ ਪੱਧਰੀ ਖੇਡਾਂ ਹੋਈਆਂ, ਉਸ ਲਈ ਮੈਂ ਇੱਕ ਦੇਖਿਆ ਸੀ ਬੱਚਾ ਨੰਗੇ ਪੈਰੀ ਸੀ, ਉਹ ਬੱਚਾ ਸਵੇਰ ਤੋਂ ਭੱਜਦਾ ਸੀ। ਤੁਹਾਨੂੰ ਲੱਗਦਾ ਸੀ ਉਹ ਬੱਚਾ ਨਹੀਂ ਪੋਜੀਸ਼ਨ ਹਾਸਲ ਕਰੇਗਾ? ਦੱਸੋ ਤੁਹਾਡਾ ਕੀ ਕਹਿਣਾ?
ਹਾਂਜੀ ਸਰ, ਬੱਚੇ ਬੱਚੇ ਮਤਲਬ ਮਤਲਬ ਬੱਚਿਆਂ ਨੂੰ ਖੇਡਾਂ ਪ੍ਰਤੀ ਬਹੁਤ ਡੈਡੀਕੇਟ ਆ ਔਰ ਹੈਲਥ ਤਾਂ ਜ਼ਰੂਰੀ ਆ ਸਭ ਤੋਂ। ਅੱਜ ਦੇ ਅੱਜ ਦੇ ਸਮੇਂ ਦੀ ਮੁੱਖ ਮੰਗ ਵੀ ਹੈਲਥ ਆ। ਜਿਸ ਬ ਜਿਸ ਜਿਸ ਵਿਅਕਤੀ ਜਾਂ ਜਿਸ ਬੱਚੇ ਦੀ ਹੈਲਥ ਵਧੀਆ ਹੋਵੇਗੀ, ਉਹੀ ਵਧੀਆ ਐਜੂਕੇਸ਼ਨ ਪ੍ਰਾਪਤ ਕਰ ਸਕਦਾ। ਬਿਮਾਰ ਬੱਚਾ ਐਜੂਕੇਸ਼ਨ ਪ੍ਰਾਪਤ ਨਹੀਂ ਕਰ ਸਕਦਾ ਵਧੀਆ। ਇਸ ਕਰਕੇ ਬੱਚੇ ਇੱਕ ਤਾਂ ਇਨਵਾਇਰਮੈਂਟ ਵਧੀਆ 'ਚ ਰਹਿੰਦੇ ਆ, ਆਲਾ ਦੁਆਲਾ ਇਹਨਾਂ ਦਾ ਵਧੀਆ ਵਾ, ਇਸ ਕਰਕੇ ਫਿਜ਼ੀਕਲੀ ਤੌਰ 'ਤੇ ਬੱਚੇ ਕਾਫੀ ਫਿੱਟ ਆ ਬੱਚੇ। ਹਾਂਜੀ, ਮੈਨੂੰ ਐਨ ਆਰ ਆਈ ਵੀਰਾਂ ਨੇ ਸਹਿਯੋਗ ਦਿੱਤਾ, ਗ੍ਰਾਮ ਪੰਚਾਇਤ ਕੜਿਆਣਾ ਉੱਥੋਂ ਦੇ ਵਸਨੀਕਾਂ ਨੇ ਵੀ ਸਹਿਯੋਗ ਦਿੱਤਾ ਅਤੇ ਵੱਖ ਵੱਖ ਸਮਾਜ ਭਲਾਈ ਦੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਨੇ ਵੀ ਸਮੇਂ ਸਮੇਂ 'ਤੇ ਸਹਿਯੋਗ ਦਿੱਤਾ। ਮੇਰੇ ਟੀਚਰ ਸਾਹਿਬਾਨ, ਉਹ ਵੀ ਮੇਰਾ ਬਹੁਤ ਸਾਥ ਦਿੰਦੇ, ਸਹਿਯੋਗ ਦਿੰਦੇ ਆ ਅਤੇ ਇਸ ਕਰਕੇ ਮੇਰਾ ਸਕੂਲ ਅੱਜ ਵਧੀਆ ਮਤਲਬ ਪੋਜੀਸ਼ਨ ਹਾਸਲ ਕਰ ਰਿਹਾ ਔਰ ਵਧੀਆ ਮਤਲਬ ਮੈਨੂੰ ਲੱਗ ਰਿਹਾ ਔਰ ਕਾਫੀ ਵਧੀਆ ਸਕੂਲ ਬਣ ਚੁੱਕਾ ਇਸ ਟਾਈਮ।
ਉਹ ਦੇਖਿਆ।